ਪੰਜਾਬ ਸਰਕਾਰ ਵੱਲੋਂ ਪੰਜਾਬ ਵਿੱਚ ਨਸ਼ਿਆਂ ਨੂੰ ਠੱਲ੍ਹ ਪਾਉਣ ਲਈ ਸ਼ੁਰੂ ਕੀਤੀ ਮੁਹਿੰਮ ਲਗਾਤਾਰ ਜਾਰੀ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਅਤੇ ਵੱਖ-ਵੱਖ ਸ਼ਹਿਰਾਂ ਵਿੱਚ ਇਹ ਮੁਹਿੰਮ ਚੱਲ ਰਹੀ ਹੈ, ਜਿਸ ਤਹਿਤ ਪੰਜਾਬ ਪੁਲਿਸ ਵੱਲੋਂ ਜੋ ਨਸ਼ੇ ਦੇ ਸੁਦਾਗਰ ਹਨ, ਉਹਨਾਂ ਦੀ ਪਹਿਚਾਣ ਕੀਤੀ ਜਾ ਰਹੀ ਹੈ ਅਤੇ ਪਹਿਚਾਣ ਕਰਕੇ ਉਹਨਾਂ ਦੀ ਰਿਪੋਰਟਾਂ ਬਣਾਈਆਂ ਜਾ ਰਹੀਆਂ ਹਨ ਅਤੇ ਰਿਪੋਰਟਾਂ ਤੋਂ ਬਾਅਦ ਉਹਨਾਂ ਨੇ ਨਸ਼ਿਆਂ ਦੇ ਪੈਸਿਆਂ ਨਾਲ ਜੋ ਡਰੱਗ ਮਨੀ ਇਕੱਠੀ ਕੀਤੀ ਸੀ, ਜੋ ਨਸ਼ਾ ਵੇਚ-ਵੇਚ ਕੇ ਪੈਸੇ ਇਕੱਠੇ ਕੀਤੇ ਸੀ ਅਤੇ ਉਹਨਾਂ ਪੈਸਿਆਂ ਨਾਲ ਜੋ ਪ੍ਰਾਪਰਟੀ ਬਣਾਈ ਹੈ, ਘਰ ਬਣਾਏ ਹਨ, ਮਕਾਨ ਬਣਾਏ ਹਨ, ਭਵਨ ਬਣਾਏ ਹਨ, ਦੁਕਾਨ ਬਣਾਏ ਹਨ, ਉਹਨਾਂ ਤੇ ਪੀਲਾ ਪੰਜਾ ਚੱਲਣਾ ਸ਼ੁਰੂ ਕੀਤਾ ਹੈ। ਇਸੇ ਲੜੀ ਤਹਿਤ ਫਾਜ਼ਿਲਕਾ ਦੇ ਵਿੱਚ ਵੀ ਨਸ਼ਿਆਂ ਦਾ ਕਾਰੋਬਾਰ ਕਰਨ ਵਾਲਿਆਂ ਦੇ ਮਕਾਨ ਢਾਏ ਜਾ ਰਹੇ ਹਨ। ਤੁਸੀਂ ਵੇਖ ਰਹੇ ਹੋ ਸਕਰੀਨ ਤੇ ਕਿਸ ਤਰ੍ਹਾਂ ਪੰਜਾਬ ਪੁਲਿਸ ਦਾ ਪੀਲਾ ਪੰਜਾ ਨਸ਼ਿਆਂ ਦਾ ਕਾਰੋਬਾਰ ਕਰਕੇ ਕਮਾਏ ਪੈਸਿਆਂ ਨਾਲ ਬਣਾਏ ਮਹਿਲਾਂ ਨੂੰ ਨਿਸਤੋ ਨਾਬੂਦ ਕਰ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਫਾਜ਼ਿਲਕਾ ਪੁਲਿਸ ਦੇ ਐਸਐਸਪੀ ਸਰਦਾਰ ਭੁਪਿੰਦਰ ਬਰਾੜ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਹੁਕਮਾਂ ਦੇ ਆਦੇਸ਼ਾਂ ਅਨੁਸਾਰ ਇਹ ਕਾਰਵਾਈ ਕੀਤੀ ਜਾ ਰਹੀ ਹੈ। ਇਹ ਕਾਰਵਾਈ ਫਾਜ਼ਿਲਕਾ ਪੁਲਿਸ ਵੱਲੋਂ ਅਬੋਹਰ ਦੇ ਸੀਡ ਫਾਰਮ ਵਿੱਚ ਕੀਤੀ ਗਈ ਹੈ, ਜਿੱਥੇ ਇੱਕ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਵੱਲੋਂ ਇੱਕ ਪ੍ਰਾਪਰਟੀ ਬਣਾਈ ਗਈ ਸੀ ਅਤੇ ਉਸ ਪ੍ਰਾਪਰਟੀ ਨੂੰ ਨਿਸਤੋ ਨਾਬੂਦ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਵੀ ਨਸ਼ੇ ਦਾ ਕਾਰੋਬਾਰ ਕਰਨ ਵਾਲਾ ਇਸ ਨਸ਼ੇ ਦਾ ਸੁਦਾਗਰ ਜੇਲ੍ਹ ਵਿੱਚ ਹੈ ਅਤੇ ਉਸ ਦੇ ਪਰਿਵਾਰਕ ਮੈਂਬਰ ਵੀ ਇਹੀ ਕੰਮ ਕਰਦੇ ਸੀ। ਉਹਨਾਂ ਦੀ ਪਹਿਚਾਣ ਕੀਤੀ ਗਈ, ਰਿਪੋਰਟ ਬਣਾਈ ਗਈ ਅਤੇ ਰਿਪੋਰਟ ਤੋਂ ਬਾਅਦ ਆਦੇਸ਼ ਮਿਲਣ ਤੇ ਉਹਨਾਂ ਦੀ ਪ੍ਰਾਪਰਟੀ ਨੂੰ ਨਿਸਤੋ ਨਾਬੂਦ ਕੀਤਾ ਜਾ ਰਿਹਾ ਹੈ। ਇਸ ਮੌਕੇ ਬੋਲਦੇ ਹੋਏ ਉਹਨਾਂ ਕਿਹਾ ਕਿ ਜੋ ਹੋਰ ਵੀ ਨਸ਼ੇ ਦੇ ਸੁਦਾਗਰ ਹਨ, ਜਾਂ ਤਾਂ ਉਹ ਪੰਜਾਬ ਛੱਡ ਦੇਣ ਜਾਂ ਆਪਣੇ ਆਪ ਸਰੈਂਡਰ ਕਰ ਦੇਣ, ਨਹੀਂ ਤਾਂ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ, ਕਿਉਂਕਿ ਪੰਜਾਬ ਸਰਕਾਰ ਵੱਲੋਂ ਸਖਤ ਆਦੇਸ਼ ਦਿੱਤੇ ਗਏ ਹਨ ਕਿ ਪੰਜਾਬ ਨੂੰ ਨਸ਼ਾ ਰਹਿਤ ਰੰਗਲਾ ਪੰਜਾਬ ਬਣਾਉਣਾ ਹੈ, ਜਿੱਥੇ ਪਹਿਲਾਂ ਦੀ ਤਰ੍ਹਾਂ ਨੌਜਵਾਨ ਗੱਭਰੂ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਸੀ ਕਿ ਪੰਜਾਬੀ ਗੱਭਰੂ, ਉਹਨਾਂ ਨੂੰ ਨਸ਼ੇ ਦੇ ਜੋ ਮਾਰ ਹੇਠ ਲੈ ਲਿਆ ਸੀ, ਉਹਨਾਂ ਨੂੰ ਛੁਡਾ ਕੇ ਦੁਬਾਰਾ ਫਿਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਿੱਚ ਕੋਈ ਕਸਰ ਨਹੀਂ ਛੱਡੀ ਜਾਊਗੀ। ਪੰਜਾਬ ਸਰਕਾਰ ਦੇ ਸਖਤ ਆਦੇਸ਼ ਹਨ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇਹ ਸਪੈਸ਼ਲ ਤੌਰ ਤੇ ਕਿਹਾ ਗਿਆ ਵੀ ਇੱਕ ਮਹੀਨੇ ਦੇ ਅੰਦਰ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਅਤੇ ਇਸੇ ਤਹਿਤ ਇਹ ਕੰਮ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਹੋਰ ਵੀ ਕਈ ਇਸ ਤਰ੍ਹਾਂ ਦੇ ਘਰਾਂ ਦੀ ਪਛਾਣ ਕੀਤੀ ਗਈ ਹੈ, ਜਿੱਥੇ ਆਉਣ ਵਾਲੇ ਦਿਨਾਂ ਵਿੱਚ ਫਾਜ਼ਿਲਕਾ ਜ਼ਿਲ੍ਹੇ ਵਿੱਚ ਇਸ ਤਰ੍ਹਾਂ ਦੀ ਕਾਰਵਾਈ ਵੇਖਣ ਨੂੰ ਮਿਲੇਗੀ। ਹੋਰ ਬੋਲਦੇ ਹੋਏ ਜ਼ਿਲ੍ਹਾ ਫਾਜ਼ਿਲਕਾ ਪੁਲਿਸ ਮੁਖੀ ਸਰਦਾਰ ਭੁਪਿੰਦਰ ਬਰਾੜ ਨੇ ਇੱਕ ਵਾਰ ਫਿਰ ਕਿਹਾ ਵੀ ਜੋ ਨਸ਼ੇ ਦਾ ਕਾਰੋਬਾਰ ਕਰਦੇ ਹਨ ਜਾਂ ਜੋ ਹੋਰ ਸਮਾਜ ਵਿਰੋਧੀ ਤੰਤਰ ਸਮਾਜ ਵਿੱਚ ਘੁੰਮ ਰਹੇ ਹਨ, ਉਹ ਆਪਣੇ ਆਪ ਸਰੈਂਡਰ ਕਰ ਦੇਣ, ਨਹੀਂ ਤਾਂ ਉਹਨਾਂ ਖਿਲਾਫ ਵੀ ਇਸ ਤਰ੍ਹਾਂ ਦੀ ਕਾਰਵਾਈ ਹੋਵੇਗੀ। ਕਿਸੇ ਨੂੰ ਵੀ ਕਿਸੇ ਵੀ ਕ- ਰੂਪ ਵਿੱਚ ਨਹੀਂ ਬਖਸ਼ਿਆ ਜਾਵੇਗਾ। ਇੱਥੇ ਬੋਲਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਨੇ ਹੋਰ ਕੀ ਕੀ ਚੇਤਾਵਨੀ ਦਿੱਤੀ ਅਤੇ ਸਮਾਜ ਵਿਰੋਧੀ ਅਨਸਰਾਂ ਨੂੰ ਕੀ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਮੈਂ ਸਾਰੀ ਆਪਣੀ ਟੀਮ ਨਾਲ ਡਿਸਟ੍ਰਿਕਟ ਫਾਜ਼ਿਲਕਾ ਅਸੀਂ ਇੱਥੇ ਅਬੋਹਰ ਆਏ ਹੋਏ ਹਾਂ ਸੀਡ ਫਾਰਮ ਦਾ। ਇੱਥੋਂ ਦੇ ਜਿਵੇਂ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਸ਼ੁਰੂ ਹੋਈ ਹੈ ਵਾਰ ਅਗੇਂਸਟ ਡਰੱਗਸ, ਉਹਦਾ ਅੱਜ ਆਗਾਜ਼ ਜਿਹੜਾ ਹੈਗਾ ਅਸੀਂ ਕੀਤਾ। ਇੱਥੋਂ ਦੇ ਬੋਹੜ ਸਿੰਘ ਨਾਮ ਦਾ ਸਮਗਲਰ, ਜਿਹੜਾ ਬਹੁਤ ਹੀ ਕਾਫੀ ਪੁਰਾਣੇ ਸਮੇਂ ਤੋਂ ਸਮਗਲਿੰਗ ਕਰ ਰਿਹਾ, ਘੱਟੋ ਘੱਟ ਇੱਕੀ ਕੇਸ ਉਹਦੇ ਉੱਤੇ ਚੱਲ ਰਹੇ ਆ ਤੇ ਹੁਣ ਵੀ ਉਹ ਜਿਹੜਾ ਹੈਗਾ ਪਿੱਛੇ ਪਰਚਾ ਹੋ ਕੇ ਜੇਲ੍ਹ 'ਚ ਹੈਗਾ ਤੇ ਉਹਦੇ ਪਰਿਵਾਰ ਦੇ ਜਿਹੜੇ ਹੈਗੇ ਆ ਦੋ ਉਹਨਾਂ ਦੇ ਬੱਚੇ, ਉਹ ਵੀ ਜਿਹੜੇ ਹੈਗੇ ਆ ਇਹ ਇਸੇ ਵਿੱਚ ਲੱਗੇ ਹੋਏ ਨੇ। ਹੁਣ ਉਹਨਾਂ ਨਾਲ ਜਿਹੜਾ ਹੈਗਾ ਉਹ- ਉਹਨਾਂ ਦਾ ਜਿਹੜਾ ਹੈਗਾ ਇੱਥੋਂ ਦਾ ਉਹਨਾਂ ਨੇ ਆਪਣੇ ਜਿਹੜੇ ਹੈਗੇ ਆ ਨਸ਼ੇ ਵੇਚ ਕੇ ਪੰਜਾਬ ਦੀ ਜਵਾਨੀ ਖਰਾਬ ਕਰ ਰਹੇ ਆ ਤੇ ਅੱਜ ਜਿਹੜਾ ਹੈਗਾ ਅਸੀਂ ਅ, ਬਕਾਇਦਾ ਆਰਡਰ ਲੈ ਕੇ ਸਰਕਾਰ ਤੋਂ ਜਿਹੜਾ ਹੈਗਾ ਉਹਨਾਂ ਉਹਨਾਂ ਘਰ ਜਿਹੜਾ ਹੈਗਾ ਉਹ ਢੁਆਇਆ ਜਾ ਰਿਹਾ। ਇਹ ਮੁਹਿੰਮ ਜਿਹੜੀ ਸਾਰੇ ਸ- ਅ, ਪੰਜਾਬ 'ਚ ਚੱਲ ਰਹੀ ਹੈ ਤੇ ਇਸੇ ਤਰ੍ਹਾਂ ਹੀ ਅਸੀਂ ਵੀ ਜਿਹੜਾ ਹੈਗਾ ਇਹ ਅੱਜ ਇੱਥੇ ਅਬੋਹਰ ਸਾਰੀ ਟੀਮ ਨਾਲ ਮਿਲ ਕੇ ਜਿਹੜਾ ਅਸੀਂ ਬੁਲਡੋਜ਼ਰ ਚਲਾ ਕੇ ਜਿਹੜਾ ਹੈਗਾ ਉਹਦਾ ਅ, ਘਰ ਨੂੰ ਢੁਆਇਆ ਗਿਆ ਹੈ, ਜਿਹੜਾ ਕਿ ਇਲੀਗਲ ਤੇ ਇਹੋ ਜਿਹੀ ਮਾੜੀ ਕਮਾਈ ਦਾ ਬਣਿਆ ਹੋਇਆ ਹੈ। ਸੋ ਅੱ- ਬਾਕੀ ਅੱਗੇ ਤੋਂ ਵੀ ਅਸੀਂ ਇਹੀ ਜਿਹੜੀ ਸਾਡਾ ਜਾਰੀ ਰਹੂਗਾ। ਜਿਹੜੇ ਵੀ ਸਮਗਲਰਸ ਹੈਗੇ ਆ, ਚਾਹੇ ਉਹ ਵੱ- ਜਿਹੜੇ ਖਾਸ ਕਰ ਜਿਹੜੇ ਵੱਡੇ ਸਮਗਲਰ ਨੇ, ਕੋਰੀਅਰ ਨੇ, ਜਿਨ੍ਹਾਂ ਨੇ ਕਾਫੀ ਇੱਥੇ ਅ, ਜਿਹੜਾ ਅ, ਅ, ਪਰੇਸ਼ਾਨ ਕੀਤਾ ਹੋਇਆ ਤੇ ਸਾਰੇ ਜਿਹੜੇ ਸਾਡੇ ਸਰਪੰਚ, ਪੰਚ ਸਾਹਿਬਾਨ, ਸਾਰੇ ਲੋਕ ਜਿਹੜੇ ਹੈ ਇਕੱਠੇ ਆ ਕੇ ਇਸ- ਹੋ ਕੇ ਇਸ ਚੀਜ਼ ਦਾ ਸਾਥ ਦੇ ਰਹੇ ਆ। ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਮਿਲ ਜੁਲ ਕੇ ਜਿਹੜਾ ਹੈਗਾ ਆਪਾਂ ਜਿਹੜਾ ਇਹ ਆਗਾਜ਼ ਕੀਤਾ, ਇਹਨੂੰ ਜਿਹੜਾ ਹੈਗਾ ਜਲ- ਜਿਹੜਾ ਹੈਗਾ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਾਂਗੇ। ਜੈ ਹਿੰਦ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।